ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਆਪਾਂ ਦੇਖਾਂਗੇ, 7.25 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। 7.25 ਮਰਲੇ ਛੋਟੇ ਆ ਜੋ ਚੱਲਦੇ ਆ। ਸੋ ਤਿੰਨ ਮੰਜ਼ਲੀ ਜਿਹੜੀ ਆ ਇਹ ਕੋਠੀ ਆ, ਅੱਗੇ ਇੱਕ ਦੁਕਾਨ ਵੀ ਆ। ਪੋਰਚ ਤੁਸੀਂ ਹੁਣ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ, ਵੱਡੀ ਗੱਡੀ ਆਰਾਮਦਾਰੀ ਨਾਲ ਲੱਗਦੀ ਹੈ, ਯਾਨੀ ਕਿ ਦੋ ਗੱਡੀਆਂ ਇਸ ਕੋਠੀ ਦੇ ਵਿੱਚ ਜਿਹੜੀਆਂ ਆਰਾਮਦਾਰੀ ਨਾਲ ਲੱਗਦੀਆਂ। ਤੇ ਬਾਕੀ ਟੂ ਵੀਲਰ ਖੜ੍ਹਾਉਣ ਨੂੰ ਵੀ ਕਾਫੀ ਜਗ੍ਹਾ ਜਿਹੜੀ ਹੈਗੀ ਆ। ਸਟਾਰਟਿੰਗ ਤੇ ਇੱਕ ਵਾਸ਼ਰੂਮ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਔਰ ਉਸ ਤੋਂ ਬਾਅਦ ਇਹ ਸਾਹਮਣੇ ਗੇਟ ਆ ਜਿਹੜਾ ਉਹ ਡਰਾਇੰਗ ਰੂਮ ਦਾ, ਤੇ ਨਾਲ ਇੱਕ ਦੁਕਾਨ ਬਣੀ ਹੋਈ ਆ। ਇਹ ਹੈਗੀ ਹੈ ਜੀ ਦੁਕਾਨ। ਸੋ ਇੱਥੋਂ ਤੱਕ ਆਪਾਂ ਗੱਲ ਕਰੀਏ ਤਾਂ ਕਰੇਜੀ ਪੱਥਰ ਲੱਗਿਆ ਹੋਇਆ, ਵਿੱਚ ਟਾਇਲ ਦਾ ਕੰਮ ਵੀ ਜਿਹੜਾ ਉਹ ਹੋਇਆ ਵੀ ਆ। ਸੋ ਡਰਾਇੰਗ ਰੂਮ ਵੀ ਕਾਫੀ ਜਿਹੜਾ ਖੁੱਲ੍ਹਾ ਡੁੱਲਾ ਜਿਹੜਾ ਹੈਗਾ, ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ ਸੀ, ਡਰਾਇੰਗ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਔਰ ਬੈੱਡਰੂਮ ਵੀ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਉਹ ਬਣੇ ਹੋਏ ਆ। ਕਿਉਂਕਿ 7.25 ਮਰਲਿਆਂ ਦੇ ਵਿੱਚ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਆਪਾਂ ਪਹੁੰਚ ਚੁੱਕੇ ਹਾਂ ਜੀ ਇਸ ਵੇਲੇ ਲੋਬੀ ਦੇ ਵਿੱਚ, ਔਰ ਲੋਬੀ ਦੇ ਇੱਕ ਸਾਈਡ ਦੇ ਉੱਤੇ ਇਹ ਪੂਜਾ ਰੂਮ ਬਾਈ ਜੀ ਹੋਰਾਂ ਨੇ ਬਣਾਇਆ ਹੋਇਆ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵਾਸ਼ਰੂਮ ਉਹ ਬਣਿਆ ਹੋਇਆ। ਸੋ ਉਸ ਤੋਂ ਪਹਿਲਾਂ ਆਪਾਂ ਦੇਖਾਂਗੇ ਰਸੋਈ ਇਸ ਘਰ ਦੀ, ਤੇ ਆਜੋ ਫਿਰ। ਸੋ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਇਹ ਸੀਗੀ ਜੀ ਇਸ ਘਰ ਦੀ ਰਸੋਈ। ਤੇ ਜਗ੍ਹਾ ਦੀ ਆਪਾਂ ਗੱਲ ਕਰਦੇ ਸੀ ਤਾਂ 7.25 ਮਰਲਿਆਂ ਦੇ ਵਿੱਚ ਜਿਹੜੀ ਇਹ ਕੋਠੀ ਆਪਾਂ ਤੁਹਾਨੂੰ ਦੱਸਿਆ ਬਣੀ ਹੋਈ ਹੈ। ਤਿੰਨ ਮੰਜ਼ਲੀ ਜਿਹੜੀ ਇਹ ਕੋਠੀ ਹੈ। ਲੋਬੀ ਦੇ ਵਿੱਚ ਵਾਸ਼ਰੂਮ ਦਿੱਤਾ ਹੋਇਆ। ਇੱਕ ਵਾਸ਼ਰੂਮ ਆਪਾਂ ਸਟਾਰਟਿੰਗ ਤੇ ਦੇਖਿਆ ਔਰ ਇੱਕ ਵਾਸ਼ਰੂਮ ਇਹ ਲੋਬੀ ਦੇ ਵਿੱਚ। ਪੋਰਚ ਤੁਸੀਂ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਉਹ ਗੱਡੀ ਚਾਹੇ ਵੱਡੀ ਆਪਾਂ ਆਰਾਮਦਾਰੀ ਨਾਲ ਜਿਹੜੀ ਲਗਾ ਸਕਦੇ ਹਾਂ, ਦੋ ਗੱਡੀਆਂ ਲੱਗ ਸਕਦੀਆਂ, ਇੱਕ ਛੋਟੀ ਇੱਕ ਵੱਡੀ। ਸੋ ਇਹ ਸਾਹਮਣੇ ਜਿਹੜੇ ਆ ਦੋ ਬੈੱਡਰੂਮ ਬਣੇ ਹੋਏ ਆ। ਸੋ ਚੱਲਦੇ ਹਾਂ ਆਪਾਂ ਫਸਟ ਬੈੱਡਰੂਮ ਦੇ ਵਿੱਚ। ਬੈੱਡਰੂਮ ਦੀ ਗੱਲ ਕਰੀਏ ਤਾਂ ਕਬਰਡ ਦੀ ਜਿਹੜੀ ਹੈ ਜਗ੍ਹਾ ਛੱਡੀ ਹੋਈ ਆ, ਬਟ ਕਬਰਡ ਜਿਹੜੇ ਆ ਉਹ ਨਹੀਂ ਬਣੇ ਇਸ ਕੋਠੀ ਦੇ ਵਿੱਚ। ਔਰ ਬੈਕ ਸਾਈਡ ਦੇ ਉੱਤੇ ਵੈਂਟੀਲੇਸ਼ਨ ਵਾਸਤੇ ਜਿਹੜਾ ਉਹ ਜਗ੍ਹਾ ਛੱਡੀ ਹੋਈ ਹੈ, ਜਾਲ ਦਿੱਤਾ ਹੋਇਆ ਤੁਸੀਂ ਦੇਖ ਸਕਦੇ ਹੋ। ਕੋਠੀ ਕਾਫੀ ਖੁੱਲ੍ਹੀ ਡੁੱਲੀ ਹੈ, ਖੁੱਲ੍ਹੇ ਡੁੱਲੇ ਕਮਰੇ ਆ, ਖੁੱਲ੍ਹਾ ਡਰਾਇੰਗ ਰੂਮ ਆ, ਖੁੱਲ੍ਹਾ ਪੋਰਚ ਆ। ਸੋ ਕਮਰਿਆਂ ਦੇ ਵਿੱਚ ਵੀ ਜਿਹੜਾ ਕਰੇਜੀ ਪੱਥਰ ਉਹ ਲੱਗਿਆ ਹੋਇਆ, ਔਰ ਲੋਬੀ ਦੇ ਵਿੱਚ ਪੋਰਚ ਦੇ ਵਿੱਚ ਟਾਇਲ ਦਾ ਕੰਮ ਜਿਹੜਾ ਉਹ ਹੋਇਆ ਵੀ ਹੈ। ਦੂਸਰੇ ਬੈੱਡਰੂਮ ਦੀ ਗੱਲ ਕਰੀਏ ਤਾਂ ਬਿਲਕੁਲ ਸੇਮ ਉਸੇ ਤਰ੍ਹਾਂ ਹੀ ਕਬਰਡ ਦੀ ਜਗ੍ਹਾ ਜਿਹੜੀ ਹੈ ਉਹ ਛੱਡੀ ਹੋਈ ਹੈ, ਤੇ ਬੈਕ ਸਾਈਡ ਤੇ ਜਾਲ ਦਿੱਤਾ ਹੋਇਆ ਔਰ ਗੇਟ ਦਿੱਤਾ ਹੋਇਆ ਜਾਲ ਅੰਦਰ ਜਾਣ ਵਾਸਤੇ।
ਸੋ 3 ਮੰਜ਼ਲੀ ਇਹ ਕੋਠੀ ਹੈ। ਉੱਪਰ ਵੀ ਪੋਰਸ਼ਨ ਜਿਹੜਾ 2 ਬੈੱਡਰੂਮ ਦਾ ਉਹ ਬਣਿਆ ਹੋਇਆ, ਰਸੋਈ, ਔਰ ਉਸ ਤੋਂ ਉੱਪਰ ਇੱਕ ਬੈੱਡਰੂਮ ਆ ਜਿਹੜਾ ਉਹ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਰੇਟ ਦੀ ਗੱਲ ਕਰਦੇ ਸੀ ਆਪਾਂ ਤਾਂ 40 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। 40 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਅੰਦਰ ਵੀ ਇੱਕ ਰਸੋਈ ਹੈਗੀ ਹੈ, ਲੇਕਿਨ ਇਹ ਰਸੋਈ ਜਿਹੜੀ ਹੈ ਬਾਈ ਜੀ ਹੋਰੀ ਯੂਜ ਕਰਦੇ ਆ। ਸੋ ਇੱਥੋਂ ਖੜ੍ਹ ਕੇ ਆਪਾਂ ਤੁਹਾਨੂੰ ਸਾਰਾ ਵਿਹੜਾ ਤੇ ਉੱਪਰਲਾ ਪੋਰਸ਼ਨ ਤੁਸੀਂ ਦੇਖ ਸਕਦੇ ਹੋ ਸਾਹਮਣੇ। ਸੋਹਣਾ ਪੋਰਸ਼ਨ ਜਿਹੜਾ ਉਹ ਬਣਿਆ ਹੋਇਆ, ਸੋਹਣਾ ਏਰੀਆ। ਤੇ ਆਜੋ ਚੱਲਦੇ ਹਾਂ ਫਿਰ ਆਪਾਂ ਬੈੱਡਰੂਮ ਦੇ ਵਿੱਚ। ਸੋ ਵਾਲ ਪੱਟੀ ਰੰਗ ਰੋਗਨ ਦਾ ਕੰਮ ਆ ਜਿਹੜਾ ਉਹ ਬਾਕੀ ਆ, ਕਬਰਡ ਦਾ ਕੰਮ ਵੀ ਇਸ ਕੋਠੀ ਦਾ ਬਾਕੀ ਹੈ। ਸੋ ਬਿਲਕੁਲ ਜਿਵੇਂ ਥੱਲੇ ਪੋਰਸ਼ਨ ਬਣਿਆ ਹੋਇਆ ਸੀ ਉਵੇਂ ਉੱਪਰ ਹੈ। ਲੋਬੀ ਦੇ ਵਿੱਚ ਵਾਸ਼ਰੂਮ ਦਿੱਤਾ ਹੋਇਆ ਤੇ ਬੈੱਡਰੂਮ ਜਿਹੜੇ ਆ ਬਿਲਕੁਲ ਜਿਵੇਂ ਸੇਮ ਥੱਲੇ ਬਣੇ ਸੀ ਉਵੇਂ ਬਣੇ ਹੋਏ ਆ। ਕਬਰਡ ਦੀ ਜਿਹੜੀ ਹੈ ਜਗ੍ਹਾ ਛੱਡੀ ਹੋਈ ਹੈ। ਥੱਲੜਾ ਪੋਰਸ਼ਨ ਜਿਹੜਾ 2004 ਦੇ ਵਿੱਚ ਬਣਿਆ ਸੀ ਤੇ ਉੱਪਰਲਾ ਪੋਰਸ਼ਨ 2010 ਦੇ ਵਿੱਚ ਜਿਹੜਾ ਇਹ ਬਣਿਆ। ਗਲੀ ਦੀ ਗੱਲ ਕਰੀਏ ਤਾਂ 15 ਫੁੱਟ ਜਿਹੜੀ ਹੈ ਚੌੜੀ ਗਲੀ ਹੈਗੀ ਹੈ। ਦਿਸ਼ਾ ਦੀ ਗੱਲ ਕਰੀਏ ਤਾਂ ਦਿਸ਼ਾ ਦੱਖਣ ਵੱਲ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਸੋ ਬਿਲਕੁਲ ਜਿਵੇਂ ਸੇਮ ਆਪਾਂ ਥੱਲੇ ਪੋਰਸ਼ਨ ਦੇਖਿਆ, ਉਸੇ ਤਰ੍ਹਾਂ ਹੀ ਜਿਹੜਾ ਉੱਪਰ ਪੋਰਸ਼ਨ ਬਣਿਆ ਹੋਇਆ। ਤੇ ਆਜੋ ਫਿਰ ਚੱਲਦੇ ਹਾਂ ਆਪਾਂ ਉੱਪਰ ਇੱਕ ਬੈੱਡਰੂਮ ਆ ਜਿਹੜਾ ਉਹ ਬਣਿਆ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ।